ਸੇਧ ਦੇਣ ਵਾਲਾ ਇੱਕ ਨੇਕ ਇਨਸਾਨ, ਨੇਕ ਨੌਜਵਾਨ, ਜਿਹਦੀ ਜਲੰਧਰ ਤੋਂ ਉਦਾਹਰਣ ਸ਼ੁਰੂ ਹੁੰਦੀ ਸੀ ਤੇ ਵਰਲਡ ਲੈਵਲ ਤੱਕ ਜਾਂਦੀ ਸੀ। ਇੱਕ ਗਲਤ ਤਰੀਕੇ ਦਾ ਟਰੀਟਮੈਂਟ ਹੋਣ ਕਾਰਨ ਉਹ ਸਾਡੇ ਵਿੱਚੋਂ ਸੁਰਗਵਾਸ ਹੋ ਗਿਆ। ਮੈਡੀਕਲ ਤੌਰ ਤੇ ਡਾਕਟਰ ਜਦੋਂ ਅਣਗਹਿਲੀਆਂ ਕਰਦੇ ਨੇ ਤੇ ਜਦੋਂ ਇਹੋ ਜਿਹੇ ਨੌਜਵਾਨ ਜਾਂਦੇ ਨੇ ਜਿਨ੍ਹਾਂ ਦੇ ਜਾਣ ਦੇ ਨਾਲ ਇੱਕ ਬਹੁਤ ਵੱਡਾ ਨੁਕਸਾਨ ਹੁੰਦਾ ਹੈ, ਉਹੋ ਜਿਹਾ ਨੁਕਸਾਨ ਜਲੰਧਰ 'ਚ, ਪੰਜਾਬ 'ਚ ਤੇ ਦੇਸ਼ ਭਰ ਦਾ ਹੋਇਆ। ਇਸ ਮੁੰਡੇ ਦੇ ਮਨ ਦੇ ਵਿੱਚ ਦੇਸ਼ ਪ੍ਰਤੀ ਸੇਵਾ ਸੀ ਤੇ ਮਿੱਟੀ ਤੋਂ ਉੱਠਿਆ ਹੋਇਆ ਇੱਕ ਮਿਹਨਤੀ ਇਨਸਾਨ ਸੀ, ਜਿਹਦੇ ਬਾਪ ਨੇ ਬੜੀ ਮਿਹਨਤ ਕੀਤੀ, ਪਰ ਲੇਕਿਨ ਇਹ ਨਹੀਂ ਸੀ ਪਤਾ ਅੰਮ੍ਰਿਤਸਰ ਚੈੱਕ ਕਰਾਉਣ ਗਿਆ ਕਿ ਵਾਪਸ ਹੀ ਨਹੀਂ ਆਉਣਾ। ਉਹ ਡਾਕਟਰ ਦੀ ਬਹੁਤ ਵੱਡੀ ਗਲਤੀ ਹੈ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਜਿਹੜੇ ਡਾਕਟਰ ਇਹੋ ਜਿਹੀਆਂ ਅਣਗਹਿਲੀਆਂ ਕਰਦੇ ਨੇ, ਉਹਨਾਂ ਦਾ ਕਿਸੇ ਤਰ੍ਹਾਂ ਨਾਲ ਵੀ ਲਿਹਾਜ਼ ਨਹੀਂ ਕਰਨਾ ਚਾਹੀਦਾ। ਤੇ ਬੜਾ ਮਨ ਨੂੰ ਦੁੱਖ ਲੱਗਿਆ। ਸਾਡੇ ਤਾਂ ਨੇੜੇ ਦਾ ਪਰਿਵਾਰ ਸੀ ਤੇ ਮਿਹਨਤੀ ਪਰਿਵਾਰ ਸੀ, ਦਸਾਂ ਨੋਹਾਂ ਦੀ ਕਿਰਤ ਕਰਕੇ ਪ੍ਰਸ਼ਾਦਾ ਛਕਦੇ ਸੀ। ਉਹ ਵਾਹਿਗੁਰੂ ਨੂੰ ਵੀ ਮਨਜ਼ੂਰ ਨਹੀਂ ਸੀ, ਉਹ ਬਹੁਤ ਜਲਦੀ ਲੈ ਗਿਆ। ਪਰ ਪਹਿਲੀ ਗਲਤੀ ਡਾਕਟਰਾਂ ਦੀ ਤੇ ਇਹ ਵਿਚਾਰਾ ਅਣਭੋਲ ਮਾਰਿਆ ਗਿਆ, ਜਿਹਦਾ ਮੈਂ ਸਾਰਿਆਂ ਨਾਲ ਅਫਸੋਸ ਕਰਦਾ ਤੇ ਗੁਰੂ ਮਹਾਰਾਜ ਦੀ ਤਾਬਿਆ ਦੇ ਵਿੱਚ ਅਰਦਾਸ ਕਰਦਾ ਕਿ ਇਹਨਾਂ ਦੇ ਪਰਿਵਾਰ ਨੂੰ ਹਿੰਮਤ ਬਖਸ਼ੇ। ਅੱਗੇ ਛੋਟਾ ਭਰਾ ਵੀ ਇਹਨਾਂ ਦਾ ਐਕਸਪਾਇਰ ਹੋਇਆ ਤੇ ਹੁਣ ਇਹ ਚਲਾ ਗਿਆ, ਘਰ ਦੇ ਦੀਵੇ ਬੁਝ ਗਏ, ਬਹੁਤ ਵੱਡਾ ਨੁਕਸਾਨ ਹੋਇਆ।
ਭਾਜੀ, ਮਾਈਕ ਥੋੜੇ ਥੋੜੇ ਥੱਲੇ ਰੱਖੋ ਯਾਰ।
ਅੱਜ ਬਾਡੀ ਬਿਲਡਰ Varinder Singh Ghuman, ਉਹਨਾਂ ਨੂੰ ਅੰਤਿਮ ਅਰਦਾਸ ਦੇਣ ਦੇ ਲਈ ਅੱਜ ਸਾਰੇ ਪੰਜਾਬ ਤੋਂ ਵੱਖ-ਵੱਖ ਥਾਵਾਂ ਤੋਂ ਸਾਥੀ ਜਿਹੜੇ ਆ ਪਹੁੰਚੇ ਆ। ਔਰ Varinder Ghuman ਦੀ ਸ਼ਖਸੀਅਤ ਹੈ ਜਿਹੜੀ ਕਿਸੇ ਤੋਂ ਲੁਕੀ ਨਹੀਂ ਹੈ। ਇੱਕ ਐਸਾ ਦਰਸ਼ਨੀ ਗੱਭਰੂ ਸੀ, ਇੱਕ ਇਹੋ ਜਿਹਾ ਉਹਦਾ ਸਰੀਰ ਸੀਗਾ, ਉਹਨੇ ਮਿਹਨਤ ਨਾਲ ਬਣਾਇਆ ਸੀ, ਸ਼ੀਸ਼ੇ 'ਚ ਮੜਾਉਣ ਵਾਲਾ ਉਹ ਗੱਭਰੂ, ਉਹ ਸਾਥੀ ਅੱਜ ਉਹਦੇ ਅੰਤਿਮ ਭੋਗ ਦੇ ਵਿੱਚ ਆ ਕੇ ਬੜਾ ਮਨ ਉਦਾਸ ਹੈ। ਅਫਸੋਸ ਹੈ ਇਸ ਗੱਲ ਦਾ ਕਿ ਕਿੰਨੀਆਂ ਮਿਹਨਤਾਂ ਦੇ ਨਾਲ, ਕਿੰਨੇ ਸਾਲਾਂ ਦੀ ਮਿਹਨਤ ਤੋਂ ਬਾਅਦ Varinder Ghuman ਦਾ ਜਿਹੜਾ ਨਾਮ ਅੱਜ ਭਾਰਤ ਦੇ ਹਰ ਕੋਨੇ ਦੇ ਵਿੱਚ ਗੂੰਜਿਆ। ਔਰ ਮੈਂ ਉਹਦੀ ਫਿਲਮ ਦਾ ਸੀਨ ਦੇਖ ਰਿਹਾ ਸੀ ਪਿਛਲੇ ਦਿਨੀ, ਰੋਰ ਫਿਲਮ ਦੇ ਵਿੱਚ ਜਿਹੜਾ ਉਹਨੇ ਕਿਰਦਾਰ ਨਿਭਾਇਆ, ਉਹਦੇ ਅੱਗੇ ਟਾਈਗਰ ਵੀ ਜਿਹੜਾ ਫਿੱਕਾ ਪੈਂਦਾ ਸੀ। ਇੱਕ ਇਹੋ ਜਿਹੀ ਉਹਦੀ ਬੱਬਰ ਸ਼ੇਰ ਵਰਗੀ ਪਰਸਨੈਲਿਟੀ ਸੀ। ਔਰ ਅੱਜ ਸਾਡੇ ਸਿਸਟਮ ਦੀ ਜਿਹੜੀ ਨਾਕਾਮੀ ਹੈ, ਉਹਦੀ ਭੇਂਟ ਹੈ ਅੱਜ Varinder Ghuman ਚੜ੍ਹਿਆ। ਸੋ ਜਿੱਥੇ ਪਰਿਵਾਰ ਦੁਖੀ ਹੈ, ਸਾਰਾ ਇਲਾਕਾ, ਉਹਨੂੰ ਪਿਆਰ ਕਰਨ ਵਾਲੇ ਸਾਰੇ ਸਾਥੀ ਹੈ, ਉਹਨਾਂ ਦੇ ਅੰਦਰ ਬੜਾ ਅੱਜ ਇਸ ਗੱਲ ਦਾ ਰੋਹ ਵੀ ਹੈ ਕਿ ਇਹ ਸਿਸਟਮ ਜਿਹੜਾ ਹੈ ਇਹ ਕਿੱਦਾਂ ਠੀਕ ਹੋਏਗਾ, ਕਿਹਨਾਂ ਲੋਕਾਂ ਦੀ ਜ਼ਿੰਮੇਵਾਰੀ ਹੈ ਇਸ ਸਿਸਟਮ ਨੂੰ ਠੀਕ ਕਰਨ ਦੀ। ਸੋ ਇਹਦੇ ਤੇ ਵੱਡਾ ਸਵਾਲ ਪੈਦਾ ਹੁੰਦਾ। ਔਰ ਮੈਂ ਤੁਹਾਡੇ ਮਾਧਿਅਮ ਤੋਂ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਨੂੰ ਇਹ ਅਪੀਲ ਕਰਨਾ ਚਾਹਾਂਗਾ ਕਿ Varinder Ghuman ਦੇ ਇਸ ਮਾਮਲੇ ਦੇ ਵਿੱਚ ਮੁੱਖ ਮੰਤਰੀ ਸਾਹਿਬ ਖੁਦ ਦਿਸ਼ਾ ਨਿਰਦੇਸ਼ ਜਾਰੀ ਕਰਨ ਔਰ ਜਿਹੜੀ ਡਾਕਟਰਾਂ ਦੀ ਜਿਹੜੀ ਪੈਨਲ ਬਣਿਆ, ਬੋਰਡ ਬਣਿਆ, ਉਹ ਬੋਰਡ ਹੈ ਜਿਹੜਾ ਇਮਾਨਦਾਰੀ ਦੇ ਨਾਲ ਆਪਣੀ ਰਿਪੋਰਟ ਦੇਵੇ ਤਾਂ ਕਿ Varinder Ghuman ਦੀ ਮੌਤ ਦਾ ਜਿਹੜਾ ਇਨਸਾਫ ਹੈ ਹੋ ਸਕੇ ਔਰ ਦੁਬਾਰਾ ਕੋਈ Varinder Ghuman ਹੈ ਜਿਹੜਾ ਇਸ ਮੌਤ ਦੇ ਗਰਾਸ ਦੇ ਵਿੱਚ ਇਹਨਾਂ ਸਿਸਟਮ ਦੀ, ਡਾਕਟਰਾਂ ਦੀ ਅਣਗਹਿਲੀ ਦੇ ਕਰਕੇ ਦੁਬਾਰਾ ਇੱਦਾਂ ਦਾ ਹਾਦਸਾ ਨਾ ਹੋ ਸਕੇ।
ਹਾਂਜੀ ਹਾਂਜੀ, ਠੀਕ ਹੈ। ਚੱਲ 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 ਚੱਲ।
ਕਰੀਏ ਸ਼ੁਰੂ।
ਹਾਂਜੀ ਸਰ, ਹਾਂਜੀ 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 ਰੋਲ ਜੀ।
ਸ਼੍ਰੀ Varinder Ghuman, ਜਿਹੜੇ ਕੁਝ ਦਿਨ ਪਹਿਲਾਂ ਇੱਕ ਬੜੇ ਭੇਤ ਭਰੇ ਹਾਲਾਤ ਦੇ ਵਿੱਚ ਜਿਹਦੀ ਮੌਤ ਹੋਈ ਹੈ। ਮੈਂ ਤਾਂ ਭੇਤ ਭਰਾ ਹਾਲਾਤ ਕਹੂੰਗਾ, ਕਿਉਂਕਿ ਐਡਾ ਵੱਡਾ ਬਾਡੀ ਬਿਲਡਰ, ਐਡਾ ਵੱਡਾ ਨੌਜਵਾਨ ਇੱਕ ਛੋਟੀ ਜਿਹੀ ਆਪਰੇਸ਼ਨ ਕਰਾਉਣ ਵਾਸਤੇ ਹਸਪੀਟਲ ਗਿਆ ਔਰ ਇੱਦਾਂ ਦੇ ਵਧੀਆ ਹਸਪੀਟਲ, ਵੱਡੇ ਹਸਪੀਟਲ ਜਿੱਥੇ ਲੋਕ ਆਪਣਾ ਇਲਾਜ ਔਰ ਉਪਚਾਰ ਕਰਨ ਜਾਂਦੇ ਆ, ਉੱਥੇ ਅਕਸਮਾਤ ਉਹਦਾ ਦੀ ਡੈਥ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ। ਇਹਦੇ ਨਾਲ ਘੁੰਮਣ ਪਰਿਵਾਰ ਨੂੰ ਬਹੁਤ ਵੱਡਾ ਝਟਕਾ ਲੱਗਾ, ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਮੇਰਾ ਔਰ ਘੁੰਮਣ ਪਰਿਵਾਰ ਦਾ ਪਿਛਲੇ ਪੈਂਤੀ ਸਾਲ ਤੋਂ ਸੰਬੰਧ। ਇਹ ਵਰਿੰਦਰ, ਇਹਦਾ ਛੋਟਾ ਭਰਾ ਛੋਟਾ ਘੁੰਮਣ, ਸਾਰਾ ਪਰਿਵਾਰ ਜਿਹੜਾ ਹੈ, ਧਾਰਮਿਕ ਤੌਰ ਦੇ ਉੱਤੇ ਡੇਰੇ ਦੇ ਨਾਲ ਜੁੜੇ ਆ ਔਰ ਇਹਨਾਂ ਨੇ ਬੜੀ ਸਮਾਜ ਦੀ ਸੇਵਾ ਕੀਤੀ। ਖਾਸ ਤੌਰ ਤੇ Varinder Ghuman, ਜਿਹੜਾ ਕਿ ਐਡਾ ਵੱਡਾ ਬਾਡੀ ਬਿਲਡਰ ਔਰ ਵੈਜੀਟੇਰੀਅਨ ਔਰ ਜਿਹੜਾ ਹਮੇਸ਼ਾ ਹੀ ਪ੍ਰ- ਪ੍ਰਚਾਰ ਇਹ ਕਰਦਾ ਸੀ ਕਿ ਬੰਦੇ ਨੂੰ ਵੈਸ਼ਨੂੰ ਰਹਿਣਾ ਚਾਹੀਦਾ, ਔਰ ਉਸਨੇ ਆਪਣੀ ਸਿਹਤ ਬਣਾ ਕੇ ਲੋਕਾਂ ਨੂੰ ਦੱਸਿਆ ਕਿ ਅਸੀਂ ਬਿਨਾਂ ਪ੍ਰੋਟੀਨ ਤੋਂ, ਬਿਨਾਂ ਕਿਸੇ ਐਸੀ ਵੀ ਚੀਜ਼ਾਂ ਤੋਂ ਆਪਣੀ ਬਾਡੀ ਜਿਹੜੀ ਆ ਮੇਨਟੇਨ ਕਰ ਸਕਦੇ ਹਾਂ। ਔਰ ਉਸ ਦੀ ਮੌਤ ਦੇ ਉੱਤੇ ਸਾਨੂੰ ਬੜਾ ਗਹਿਰਾ ਦ- ਸਦਮਾ ਹੈ ਔਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ। ਔਰ ਖਾਸ ਤੌਰ ਤੇ ਜਿਹੜੀ ਇਹ ਰਹੱਸਮਈ ਮੌਤ ਹੋਈ ਹੈ, ਇਹਦੀ ਅੱਜ ਤੱਕ ਕੋਈ ਇਨਕੁਆਰੀ ਨਹੀਂ ਹੋਈ, ਕੋਈ ਪਤਾ ਨਹੀਂ ਚੱਲਿਆ। ਮੈਂ ਸਰਕਾਰਾਂ ਨੂੰ, ਸਰ- ਮੌਕੇ ਦੀ ਸਰਕਾਰ ਨੂੰ ਇਹ ਕਹਾਂਗਾ ਕਿ ਇਹਨਾਂ ਦਾ ਜ਼ਰੂਰ ਅ, ਇਸ ਤਰੀਕੇ ਦੀ ਤਹਿਕੀਕਾਤ ਹੋਣੀ ਚਾਹੀਦੀ ਹੈ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਉਹਦੀ ਮੌਤ ਦੇ ਕਾਰਨ ਕੀ ਸੀ।
Thank you very much. ਯਾਰ, ਫੋਨ ਤੇ ਬੰਦ ਕਰ ਦੋ।